ਆਓ ਪਿਆਰਿਓ, ਅੱਜ ਅਸੀਂ ਪਰਮੇਸ਼ਵਰ ਦੀ ਪਵਿੱਤਰ ਬਾਣੀ ਨੂੰ ਬੜੇ ਗੌਰ ਦੇ ਕੇ ਤੇ ਧਿਆਨ ਦੇ ਕੇ ਸੁਣਨਾ ਹੈ। ਪਰਮੇਸ਼ਵਰ ਦੀ ਪਵਿੱਤਰ ਬਾਣੀ ਕਹਿ ਰਹੀ ਆ, ਮਾਤਾ ਪਿਤਾ ਦਾ ਆਦਰ ਕਰ। ਪਿਆਰਿਓ, ਐ ਨੂੰ ਧਿਆਨ ਦੇਣਾ ਨੌਜਵਾਨੋ, ਬੱਚਿਓ, ਪਰਮੇਸ਼ਵਰ ਦੀ ਪਵਿੱਤਰ ਬਾਣੀ ਕਹਿ ਰਹੀ ਆ, ਮਾਤਾ ਪਿਤਾ ਦਾ ਆਦਰ ਕਰ। ਜਿਹੜਾ ਇਨਸਾਨ ਆਪਣੇ ਮਾਤਾ ਪਿਤਾ ਦਾ ਆਦਰ ਨਹੀਂ ਨਾ ਕਰਦਾ, ਅੱਜ ਪਰਮੇਸ਼ਵਰ ਦੀ ਪਵਿੱਤਰ ਬਾਣੀ ਵਿੱਚੋਂ ਸਿੱਖ ਲੈਣਾ, ਉਹ ਆਸ਼ੀਸ਼ ਦੀ ਉਡੀਕ ਨਾ ਕਰੇ, ਉਹ ਆਪਣੇ ਜੀਵਨ ਵਿੱਚ ਬਰਕਤ ਦੀ ਉਡੀਕ ਨਾ ਕਰੇ ਵੀ ਮੇਰੇ ਜੀਵਨ ਵਿੱਚ ਕੋਈ ਬਰਕਤ ਆਉਣ ਵਾਲੀ ਆ, ਮੈਂ ਇਸ ਮੁਕਾਮ ਤੇ ਪਹੁੰਚ ਜਾਵਾਂਗਾ। ਪਿਆਰਿਓ, ਬਹੁਤ ਸਾਰੇ ਐਸੇ ਬੱਚੇ ਹੈਗੇ ਆ, ਮਾਤਾ ਪਿਤਾ ਕੁਰਲਾਉਂਦਾ ਹੈ, ਮਾਤਾ ਪਿਤਾ ਦੁਹਾਈ ਦਿੰਦਾ ਹੈ, ਪਰ ਬੱਚੇ ਅਣਆਗਿਆਕਾਰ ਹੈ ਔਰ ਸੁਪਨੇ ਬਹੁਤ ਵੱਡੇ ਵੱਡੇ ਰੱਖਦੇ ਆ ਤਰੱਕੀਆਂ ਦੇ। ਪਰਮੇਸ਼ਵਰ ਦੀ ਪਵਿੱਤਰ ਬਾਣੀ ਨੂੰ ਬੜੇ ਗੌਰ ਦੇ ਕੇ ਸੁਣਨਾ ਹੈ। ਮਾਤਾ ਪਿਤਾ ਦਾ ਆਦਰ ਕਰ। ਬਾਣੀ ਕਹਿ ਰਹੀ ਆ, ਜਿਹੜਾ ਇਨਸਾਨ ਆਪਣੇ ਮਾਤਾ ਪਿਤਾ ਦਾ ਆਦਰ ਨਹੀਂ ਕਰਦਾ, ਉਹ ਕਦੀ ਆਸ਼ੀਸ਼ ਨੂੰ ਨਹੀਂ ਲੈ ਸਕਦਾ। ਆਓ ਪਿਆਰੇ, ਬਾਣੀ ਵਿੱਚ ਚੱਲਦੇ ਆ। ਪਰਮੇਸ਼ਵਰ ਦੀ ਪਵਿੱਤਰ ਬਾਣੀ ਸਾਨੂੰ ਕੀ ਸਮਝਾਉਂਦੀ ਆ? ਕੂਚ ਦੀ ਪੁਸਤਕ ਉਸ ਦਾ ਵੀਹ ਅਧਿਆਏ, ਉਹਦੀ ਬਾਰਾਂ ਆਇਤ ਵਿੱਚ ਬਾਣੀ ਨੂੰ ਪੜ੍ਹ ਕੇ ਵੇਖਦੇ ਆ। ਨੌਜਵਾਨ ਮੇਰੀਆਂ ਭੈਣਾਂ, ਨੌਜਵਾਨ ਮੇਰੇ ਵੀਰ, ਬੱਚੇ, ਬਜ਼ੁਰਗ, ਨੌਜਵਾਨ ਜਿੰਨੇ ਵੀ ਹੈ, ਅੱਜ ਪਰਮੇਸ਼ਵਰ ਦੀ ਪਵਿੱਤਰ ਬਾਣੀ ਨੂੰ ਕੰਨ ਖੋਲ ਕੇ ਸੁਣ ਲਿਓ। ਆਪਣੇ ਜੀਵਨ ਦੇ ਵਿੱਚ ਆਸ਼ਾ ਇਹ ਨਾ ਆਖਿਓ ਸਾਡੇ ਜੀਵਨ ਵਿੱਚ ਕੋਈ ਬਰਕਤ ਠਹਿਰ ਸਕਦੀ ਆ, ਉਹਦੇ ਜੀਵਨ ਵਿੱਚ ਬਰਕਤ ਨਹੀਂ ਠਹਿਰੇਗੀ ਜਿਹੜਾ ਇਨਸਾਨ ਆਪਣੇ ਮਾਤਾ ਪਿਤਾ ਦਾ ਆਦਰ ਨਾ ਕਰੇਗਾ। ਪਿਆਰੇ, ਬਾਣੀ ਕੀ ਕਹਿ ਰਹੀ ਆ? ਬਾਣੀ ਨੂੰ ਬੜੇ ਗੌਰ ਦੇ ਕੇ, ਧਿਆਨ ਦੇ ਕੇ ਸੁਣਦੇ ਆ, ਪੜ੍ਹਦੇ ਨੇ ਆ।
ਤੂੰ ਆਪਣੇ ਪਿਤਾ ਔਰ ਆਪਣੀ ਮਾਤਾ ਦਾ ਆਦਰ ਕਰ।
ਪ੍ਰਭੂ ਯਿਸੂ ਮਸੀਹ ਦੀ ਪਰਮੇਸ਼ਰ ਦੀ ਪਵਿੱਤਰ ਬਾਣੀ ਬੜੇ ਗੌਰ ਦੇ ਕੇ, ਧਿਆਨ ਦੇ ਕੇ ਸੁਣਨ ਦੀ ਲੋੜ ਹੈ। ਪਰਮੇਸ਼ਰ ਦੀ ਬਾਣੀ ਕਹਿ ਰਹੀ ਆ, ਇਹ ਬਾਣੀ ਪਰਮੇਸ਼ਰ ਨੇ ਮੂਸਾ ਨੂੰ ਦਿੱਤੇ ਹੁਕਮ, ਆਖਿਆ ਇਸਰਾਈਲ ਨੂੰ ਕਹਿ ਦੇ, ਇਸਰਾਈਲ ਦੇ ਵਿੱਚ ਬਹੁਤ ਸਾਰੇ ਬੱਚੇ ਵੀ ਆ, ਇਹਨਾਂ ਨੂੰ ਸਮਝਾ ਦੇ ਪਰਮੇਸ਼ਰ ਦੀ ਪਵਿੱਤਰ ਬਾਣੀ। ਇਹ ਉਹਨਾਂ ਦਸਾਂ ਹੁਕਮਾਂ ਵਿੱਚੋਂ ਇੱਕ ਹੁਕਮ ਹੈ, ਦਸਾਂ ਹੁਕਮਾਂ ਵਿੱਚੋਂ ਇੱਕ ਹੁਕਮ ਹੈ। ਪਰਮੇਸ਼ਰ ਦੀ ਪਵਿੱਤਰ ਬਾਣੀ ਕੀ ਕਹਿ ਰਹੀ ਹੈ? ਬੜੇ ਗੌਰ ਦੇ ਕੇ ਸੁਣਦੇ, ਦੁਬਾਰਾ ਪੜ੍ਹਦੇ ਨੇ ਆ।
ਤੂੰ ਆਪਣੇ ਪਿਤਾ ਔਰ ਆਪਣੀ ਮਾਤਾ ਦਾ ਆਦਰ ਕਰ,
ਤੂੰ ਨੌਜਵਾਨ ਆਪਣੇ ਪਿਤਾ, ਨੌਜਵਾਨ ਆਪਣੇ ਪਿਤਾ ਦਾ ਤੇ ਆਪਣੀ ਮਾਂ ਦਾ, ਪਹਿਲੇ ਨੰਬਰ ਤੇ ਕਿਹਾ ਪਿਤਾ ਦਾ ਤੇ ਆਪਣੀ ਮਾਂ ਦਾ ਆਦਰ ਕਰ,
ਤਾਂ ਜੋ ਤੇਰੇ ਦਿਨ ਉਸ ਭੂਮੀ ਉੱਤੇ।
ਤੇਰੇ ਦਿਨ, ਬਾਣੀ ਕਹਿ ਰਹੀ ਹੈ ਤੇਰੇ ਦਿਨ, ਜਿਹੜੇ ਦਿਨ ਤੈਨੂੰ ਦਿੱਤੇ ਗਏ ਧਰਤੀ ਤੇ, ਜੇ।
ਜਿਹੜੇ ਦਿਨ ਤੈਨੂੰ ਦਿੱਤੇ ਗਏ ਆ ਧਰਤੀ ਤੇ, ਉਹਦੇ ਬਾਰੇ ਕੀ ਕਹਿ ਰਹੀ ਆ ਬਾਣੀ? ਬੜੇ ਗੌਰ ਦੇ ਕੇ ਸੁਣਦੇ, ਦੁਬਾਰਾ ਪੜ੍ਹ ਦਿੰਦੇ ਆ।
ਤੂੰ ਆਪਣੇ ਪਿਤਾ ਔਰ ਆਪਣੀ ਮਾਤਾ ਦਾ ਆਦਰ ਕਰ,
ਤੂੰ ਜਵਾਨ ਆਪਣੇ ਪਿਤਾ ਦਾ, ਆਪਣੀ ਮਾਤਾ ਦਾ ਆਦਰ ਕਰ,
ਤਾਂ ਜੋ ਤੇਰੇ ਦਿਨ ਉਸ ਭੂਮੀ ਉੱਤੇ
ਤੇਰੇ ਦਿਨ ਜਿਹੜੀ ਪ੍ਰਿਥਵੀ ਤੇ ਤੂੰ ਰਹਿ ਰਿਹਾ, ਤੇਰੇ ਦਿਨ ਉਸ ਭੂਮੀ ਉੱਤੇ
ਜਿਹੜੀ ਯਹੋਵਾ ਤੇਰਾ ਪਰਮੇਸ਼ਵਰ ਤੈਨੂੰ ਦਿੰਦਾ ਹੈ
ਜਿਹੜਾ ਯਹੋਵਾ ਤੇਰਾ ਪਰਮੇਸ਼ਵਰ ਤੈਨੂੰ ਇਹ ਪ੍ਰਿਥਵੀ ਤੇ ਰਹਿਣ ਲਈ ਸਾਹ ਬਖਸ਼ਦਾ ਹੈ, ਸਭ ਬੋਲਾਂਗੇ ਹਾਲੇਲੂਇਆ।
ਲੰਮੇ ਹੋਣ।
ਜਵਾਨ, ਭੈਣ ਔਰ ਬੱਚੇ, ਬਜ਼ੁਰਗ, ਨੌਜਵਾਨ ਸੁਣ। ਕਹਿੰਦਾ ਪਰਮੇਸ਼ਵਰ ਦੀ ਪਵਿੱਤਰ ਬਾਣੀ ਕਹਿ ਰਹੀ ਆ, ਆਪਣੇ ਮਾਤਾ ਆਪਣੇ ਪਿਤਾ ਦਾ ਆਦਰ ਕਰ। ਜਿਹੜੀ ਭੂਮੀ ਤੇ ਤੂੰ ਰਹਿ ਰਿਹਾ, ਜਿਹੜੀ ਧਰਤੀ ਤੇ ਤੂੰ ਰਹਿ ਰਿਹਾ ਨਾ, ਉਸ ਧਰਤੀ ਤੇ ਤੇਰੇ ਦਿਨ ਕੀ ਬੱਚੇ ਹੋਣਗੇ ਲੰਮੇ। ਬੱਚੇ ਆਪਣੇ ਜੀਵਨ ਦੇ ਦਿਨ ਲੰਮੇ ਚਾਹੁੰਦਾ ਆ, ਆਪਣੇ ਜੀਵਨ ਵਿੱਚ ਆਸ਼ੀਸ਼ ਚਾਹੁੰਦਾ ਆ, ਆਪਣੇ ਜੀਵਨ ਵਿੱਚ ਬਰਕਤ ਚਾਹੁੰਦਾ ਆ, ਤੇ ਮਾਤਾ ਪਿਤਾ ਦਾ ਕੀ ਕਰਨਾ ਪੈਣਾ ਜਵਾਨੋ? ਸਾਹਮਣੇ ਕੇ ਬੋਲਦੀ ਜਿਨ੍ਹਾਂ ਦੇ ਮਾਤਾ ਪਿਤਾ ਹੈਗੇ ਆ, ਮਾਤਾ ਪਿਤਾ ਦਾ ਕੀ ਕਰਨਾ ਪੈਣਾ ਆ? ਹਾਂਜੀ, ਆਦਰ, ਮਾਤਾ ਪਿਤਾ ਦਾ ਆਦਰ ਕਰਨਾ ਪੈਣਾ ਆ। ਜਿਹੜੇ ਧਰਤੀ ਤੇ ਰਹਿ ਰਹੇ ਆ, ਇਸ ਧਰਤੀ ਤੇ ਪਰਮੇਸ਼ਰ ਲੰਮੀ ਉਮਰ ਬਖਸ਼ੇਗਾ ਉਹਨਾਂ ਬੱਚਿਆਂ ਨੂੰ। ਜਿਹੜੇ ਮਾਤਾ ਪਿਤਾ ਦਾ ਆਦਰ ਨਹੀਂ ਕਰਦੇ, ਉਹਨਾਂ ਦਾ ਸਤਿਕਾਰ ਨਹੀਂ ਕਰਦੇ, ਉਹਦੇ ਬਾਰੇ ਪਰਮੇਸ਼ਰ ਦੀ ਪਵਿੱਤਰ ਬਾਣੀ ਕੀ ਕਹਿ ਰਹੀ, ਬੜੇ ਗੌਰ ਦੇ ਕੇ ਸੁਣਦੇ ਆ। ਕਹਾਵਤਾਂ ਦੀ ਪੁਸਤਕ ਉਹਦਾ ਵੀਹ ਅਧਿਆਏ, ਉਹਦੀ ਵੀਹ ਆਇਤ ਵਿੱਚ ਬਾਣੀ ਨੂੰ ਪੜ੍ਹ ਕੇ ਵੇਖਦੇ ਆ। ਪਿਆਰਿਓ, ਬਾਣੀ ਨੂੰ ਅੱਜ ਗੌਰ ਦੇ ਕੇ ਸੁਣ ਲਿਓ। ਬੱਚੇ ਬਹੁਤ ਐਸੇ ਹੈਗੇ ਆ, ਮਾਵਾਂ ਆਵਾਜ਼ਾਂ ਮਾਰਦੀਆਂ ਰਹਿੰਦੀਆਂ, ਮਾਵਾਂ ਆਵਾਜ਼ਾਂ ਮਾਰਦੀਆਂ ਰਹਿੰਦੀਆਂ, ਪਿਓ ਆਵਾਜ਼ਾਂ ਮਾਰਦਾ ਰਹਿੰਦਾ, ਬੇਟਾ ਸੋਹਣਾ ਸੋਹਣਾ, ਪਰ ਬੇਟੇ ਨੇ ਕਦੀ ਸੁਣੀ ਨਹੀਂ ਆ, ਬੇਟੇ ਨੇ ਕਦੀ ਸੁਣੀ ਨਹੀਂ ਆ, ਬੇਟੀ ਨੇ ਕਦੀ ਸੁਣੀ ਨਹੀਂ ਆ। ਪੜ੍ਹ ਭਾਵੇਂ ਜਿੰਨੀ ਮਰਜ਼ੀ ਜਾਵੇ, ਜਿੰਨੀ ਮਰਜ਼ੀ ਵੱਡੀ ਡਿਗਰੀ ਨੂੰ ਹਾਸਲ ਕਰ ਲਵੇ, ਜੇਕਰ ਉਹਦੇ ਜੀਵਨ ਵਿੱਚ ਮਾਤਾ ਪਿਤਾ ਦੀ ਆਗਿਆਕਾਰੀ ਨਹੀਂ ਹੈਗੀ, ਆਪਣੇ ਜੀਵਨ ਵਿੱਚੋਂ ਬਰਕਤ ਦੀ ਉਡੀਕ ਨਾ ਰੱਖੇ। ਬਾਣੀ ਕਹਿ ਰਹੀ ਆ, ਜਿਹੜਾ ਇਨਸਾਨ ਆਪਣੇ ਪਿਤਾ ਆਪਣੀ ਮਾਂ ਦਾ ਆਦਰ ਕਰਦਾ ਹੈ, ਜਿਹੜੀ ਧਰਤੀ ਤੇ ਉਹ ਰਹਿ ਰਿਹਾ ਹੈ, ਉਹ ਧਰਤੀ ਤੇ ਉਹਦੇ ਦਿਨ ਕੀ ਹੋਣਗੇ? ਲੰਮੇ ਹੋਣਗੇ। ਉਹ ਉਸ ਇਨਸਾਨ ਦੇ, ਉਸ ਜਵਾਨ ਦੇ, ਉਸ ਨੌਜਵਾਨ ਭੈਣ ਦੇ, ਨੌਜਵਾਨ ਵੀਰ ਦੇ। ਅੱਜ ਵੇਖ ਲਈਏ, ਸੁਣ ਲਈਏ, ਜਿਹੜਾ ਜਾਨਾ ਆਪਣੇ ਮਾਤਾ ਪਿਤਾ ਦਾ ਸਤਿਕਾਰ ਨਹੀਂ ਕਰਦਾ, ਆਦਰ ਨਹੀਂ ਕਰਦਾ, ਬਾਣੀ ਦੱਸਦੀ ਉਹ ਚੰਗਾ ਨਹੀਂ ਲੱਗਦਾ ਪਰਮੇਸ਼ਵਰ ਨੂੰ। ਪਰਮੇਸ਼ਵਰ ਦੀ ਪਵਿੱਤਰ ਬਾਣੀ ਨੂੰ ਸੁਣੀਏ ਔਰ ਆਪਣੇ ਮਾਤਾ ਪਿਤਾ ਦਾ ਆਦਰ ਕਰੀਏ। ਬਾਣੀ ਕੀ ਕਹਿ ਰਹੀ, ਬੜੇ ਗੌਰ ਦੇ ਕੇ ਸੁਣਦੇ ਆ, ਪੜ੍ਹਦੇ ਨੇ ਆ।
ਜਿਹੜਾ ਆਪਣੇ ਮਾਂ ਪਿਓ ਨੂੰ ਫਟਕਾਰਦਾ ਹੈ,
ਹਾਂ, ਯਾਦ ਰੱਖੀਏ, ਬਾਣੀ ਕਹਿ ਰਹੀ ਆਪਣੇ ਮਾਤਾ ਪਿਤਾ ਦਾ ਆਦਰ ਕਰ। ਜਿਹੜੀ ਧਰਤੀ ਤੇ ਰਹਿ ਰਿਹਾ, ਲੰਮੇ ਹੋਣਗੇ। ਇੱਥੇ ਕਹਿ ਰਿਹਾ, ਬਹੁਤ ਸਾਰੇ ਐਸੇ ਬੱਚੇ ਵੀ ਹੈਗੇ ਆ ਜਿਹੜੇ ਆਪਣੀ ਮਾਂ ਨੂੰ ਤੇ ਆਪਣੇ ਪਿਓ ਨੂੰ ਵੀ ਕੱਢਦੇ ਆ ਗਾਲਾਂ, ਫਟਕਾਰਦੇ ਆ, ਫਟਕਾਰਦੇ ਆ। ਆਪਣੇ ਪਿਓ ਦੇ ਆਖੇ ਨਹੀਂ ਲੱਗਦੇ, ਆਪਣੀ ਮਾਂ ਦੇ ਆਖੇ ਨਹੀਂ ਲੱਗਦੇ, ਫਟਕਾਰਦੇ ਆ, ਅੱਗੋਂ ਸ਼ਬਦ ਬੁਰੇ ਬੁਰੇ ਬੋਲਦੇ ਆ। ਤੂੰ ਕੌਣ ਹੋਵੇ ਮੈਨੂੰ ਸਮਝਾਉਣ ਵਾਲਾ? ਤੂੰ ਕੌਣ ਹੋਵੇ ਮੈਨੂੰ ਸਮਝਾਉਣ ਵਾਲੀ? ਅਣ ਆਗਿਆਕਾਰੀ ਕਰਦੇ ਆ ਤੇ ਆਪਣੇ ਜੀਵਨ ਵਿੱਚ ਉਡੀਕ ਕਰਦੇ ਆ ਬਰਕਤ ਦੀ। ਮਤ ਸੋਚੀਏ ਬਰਕਤ ਆ ਜਾਵੇਗੀ। ਸੱਚਾਈ ਨੂੰ ਜਾਣੋਗੇ, ਸੱਚਾਈ ਕੀ ਕਰੇਗੀ? ਆਜ਼ਾਦ ਕਰੇਗੀ। ਬਾਣੀ ਕਹਿ ਰਹੀ, ਆਪਣੇ ਮਾਤਾ ਪਿਤਾ ਦਾ ਕੀ ਕਰ? ਸਭ ਮਿਲ ਕੇ ਬੋਲ ਦਈਏ, ਬਹੁਤ ਜ਼ਿਆਦਾ ਕਰਦੇ ਨਹੀਂ ਆ। ਮਾਂ ਬਾਣੀ ਕਹਿ ਰਹੀ, ਆਪਣੇ ਮਾਤਾ ਪਿਤਾ ਦਾ ਕੀ ਕਰ? ਸਭ ਮਿਲ ਕੇ ਕਰਦੇ ਜੇ। ਬਾਣੀ ਕਹਿ ਰਹੀ, ਆਪਣੇ ਮਾਤਾ ਪਿਤਾ ਦਾ ਕੀ ਕਰ? ਆਦਰ ਕਰ। ਕਹਿੰਦਾ ਜਿਹੜਾ ਬੱਚਾ ਆਪਣੀ ਮਾਂ ਨੂੰ, ਆਪਣੇ ਪਿਓ ਨੂੰ ਫਟਕਾਰਦਾ ਹੈ, ਗਾਲਾਂ ਕੱਢਦਾ, ਅੱਗੋਂ ਸ਼ਬਦਾਵਲੀ ਮਾੜੀ ਵਰਤਦਾ ਹੈ, ਉਹ ਬੱਚੇ ਨੂੰ ਕਿਹੜੀ ਬਰਕਤ ਮਿਲਦੀ? ਬੜੇ ਗੌਰ ਦੇ ਕੇ ਸੁਣਦੇ, ਦੁਬਾਰਾ ਪੜ੍ਹਦੇ ਨੇ ਇਸ ਆਇਤ ਨੂੰ।
ਜਿਹੜਾ ਆਪਣੇ ਮਾਂ ਪਿਓ ਨੂੰ ਫਟਕਾਰਦਾ ਹੈ,
ਜਿਹੜਾ ਜਾਨਾ ਜਿਹੜਾ ਬੱਚਾ ਆਪਣੇ ਮਾਂ ਪਿਓ ਨੂੰ ਫਟਕਾਰਦਾ ਹੈ,
ਉਹਦਾ ਦੀਵਾ ਘੁੱਪ ਹਨੇਰੇ ਵਿੱਚ ਬੁਝ ਜਾਵੇਗਾ।
ਕਹਿੰਦਾ ਬਰਕਤ ਦੀ ਉਡੀਕ ਨਾ ਰੱਖੇ। ਜਵਾਨੋ, ਅੱਜ ਯਾਦ ਰੱਖੀਓ, ਬਰਕਤ ਦੀ ਉਡੀਕ ਨਾ ਰੱਖਣਾ। ਕਹਿੰਦਾ ਉਹਦਾ ਦੀਵਾ ਘੁੱਪ ਹਨੇਰੇ ਵਿੱਚ ਬੁਝ ਜਾਵੇਗਾ। ਜਿਹੜਾ ਇਨਸਾਨ, ਜਿਹੜੀ ਜਵਾਨ ਭੈਣ, ਜਵਾਨ ਨੌਜਵਾਨ ਆਪਣੀ ਮਾਂ ਤੇ ਆਪਣੇ ਪਿਓ ਦਾ ਕੀ ਨਹੀਂ ਕਰਦਾ? ਆਦਰ ਨਹੀਂ ਕਰਦਾ। ਪਿਓ ਨੇ ਕਿਹਾ, ਪੁੱਤ, ਮੈਂ ਤੇਰੇ ਲਈ ਜ਼ਿੰਦਗੀ ਨਿਛਾਵਰ ਕਰ ਦਿੱਤੀ ਆ, ਪਰ ਤੂੰ ਮੇਰੇ ਆਖੇ ਲੱਗਿਆ? ਪਿਓ ਦੀ ਮਿਹਨਤ ਦਾ ਮੁੱਲ ਨਹੀਂ ਮੋੜਿਆ, ਮਾਂ ਦੀ ਮਿਹਨਤ ਦਾ ਮੁੱਲ ਨਹੀਂ ਮੋੜਿਆ। ਕਹਿੰਦਾ ਜਿਹੜਾ ਜਵਾਨ ਆਪਣੇ ਮਾਂ ਪਿਓ ਨੂੰ ਫਟਕਾਰਦਾ, ਉਹਨਾਂ ਨੂੰ ਦੁਰਵਚਨ ਬੋਲਦਾ, ਗਾਲਾਂ ਕੱਢਦਾ, ਨਿੰਦਿਆ ਕਰਦਾ, ਈਰਖਾ ਕਰਦਾ, ਬਾਣੀ ਦੱਸਦੀ ਉਹਦਾ ਦੀਵਾ, ਬਰਕਤ ਘੁੱਪ ਹਨੇਰੇ ਵਿੱਚ ਖਤਮ, ਖਤਮ ਹੈ ਉਹਦੀ ਬਰਕਤ। ਇੱਕ ਕਲਾਕਾਰ ਨੇ ਗੀਤ ਵੀ ਗਾਇਆ ਸੀ, ਜਿੰਨੇ ਵੱਡਿਆਂ ਨੂੰ ਤਾਇਆ ਉਹਨੇ ਸੁੱਖ ਕਦੀ ਨਾ, ਵੱਡਿਆਂ ਨੂੰ ਤਾਇਆ ਉਹਨੇ ਸੁੱਖ ਨਹੀਂ ਕਦੀ ਪਾਇਆ। ਆਪ ਤੋਂ ਵੱਡੇ ਦਾ ਆਦਰ ਹੀ ਨਹੀਂ ਕਰਨਾ। ਮਾਂ ਨੇ ਪੜ੍ਹਾਇਆ, ਮਾਂ ਨੇ ਕਿੰਨਾ ਦੁੱਖ ਸਹਿਆ, ਬੱਚੇ ਦੇ ਲਈ ਪਿਓ ਨੇ ਕਿੰਨਾ ਦੁੱਖ ਸਹਿਆ, ਤੇ ਜਦੋਂ ਪੁੱਤ ਪੁੱਤ ਦੀ ਸਾਂਭਣ ਦੀ ਵਾਰੀ ਆਉਂਦੀ ਆ ਤੇ ਪੁੱਤ ਕਹਿੰਦਾ ਚੁੱਪ ਕਰਕੇ ਬਹਿ ਜਾ, ਉਹਨੂੰ ਫਟਕਾਰਦਾ ਹੈ, ਉਹਨੂੰ ਗਾਲੀਆਂ ਦਿੰਦਾ ਹੈ, ਉਹਦੀ ਨਿੰਦਿਆ ਕਰਦਾ ਹੈ। ਤੇ ਬਾਣੀ ਦੱਸਦੀ ਉਹਦਾ ਦੀਵਾ ਘੁੱਪ ਹਨੇਰੇ ਵਿੱਚ ਕੀ ਹੋ ਜਾਵੇਗਾ? ਬੁਝ ਜਾਏਗਾ। ਓਏ ਆਸ਼ੀਸ਼ ਦੀ ਉਡੀਕ ਰੱਖੇ। ਪਿਆਰੇ, ਬਾਣੀ ਕਹਿ ਰਹੀ ਆਪਣੇ ਮਾਤਾ ਪਿਤਾ ਦਾ ਕੀ ਕਰ? ਸਭ ਮਿਲ ਕੇ ਬੋਲਦੀ ਹੈ, ਮਾਤਾ ਪਿਤਾ ਦਾ ਕੀ ਕਰ? ਮਾਤਾ ਪਿਤਾ ਦਾ ਕੀ ਕਰ? ਹਨਾ, ਮਾਂ ਦੇ ਅੱਗੇ ਬੋਲਣਾ ਕੀ ਆ? ਛੇਤੀ ਨਾਲ ਬੋਲ ਦੇਣਾ, ਚੁੱਪ। ਬਹੁਤ ਸਾਰੇ ਜਵਾਨ ਵੇਖੇ ਆ ਮੈਂ, ਬਹੁਤ ਸਾਰੇ ਐਸੀਆਂ ਭੈਣਾਂ ਵੀ ਵੇਖੀਆਂ, ਜਦੋਂ ਮਾਂ ਕੋਈ ਗੱਲ ਕਰਦੀ ਸੀ, ਪਿਓ ਗੱਲ ਕਰਨ ਲੱਗਾ, ਨਾਲ ਚੁੱਪ ਚੁੱਪ। ਤੈਨੂੰ ਕਿਸੇ ਗੱਲ ਦਾ ਪਤਾ ਹੈਗਾ? ਤੈਨੂੰ ਨਹੀਂ ਕਿਸੇ ਗੱਲ ਦਾ ਪਤਾ। ਆਪਣੇ ਮਾਂ ਪਿਓ ਦੀ ਗੱਲ ਤੇ ਗੌਰ ਨਹੀਂ ਕਰਦੇ, ਧਿਆਨ ਨਹੀਂ ਕਰਦੇ। ਅੱਜ ਯਾਦ ਰੱਖਣੋ ਨੌਜਵਾਨ, ਜਿਹੜੇ ਆਪਣੀ ਮਾਂ ਦਾ, ਆਪਣੇ ਪਿਓ ਦਾ ਨਰਾਦਰ ਕਰਦੇ ਆ, ਬਾਣੀ ਕਹਿ ਰਹੀ ਆ, ਜਿਹੜਾ ਇਨਸਾਨ ਆ ਆਪਣੇ ਮਾਤਾ ਪਿਤਾ ਦਾ ਆਦਰ ਨਹੀਂ ਕਰਦਾ, ਉਹਦਾ ਦੀਵਾ ਘੁੱਪ ਹਨੇਰੇ ਵਿੱਚ ਕੀ ਹੋ ਜਾਵੇਗਾ? ਬੁਝ ਜਾਏਗਾ। ਉਹਨੂੰ ਕੋਈ ਬਰਕਤ ਨਹੀਂ ਆ। ਅੱਜ ਯਾਦ ਰੱਖੀਏ, ਜੇ ਬਰਕਤ ਨੂੰ ਹਾਸਲ ਕਰਨਾ, ਆਸ਼ੀਸ਼ ਨੂੰ ਹਾਸਲ ਕਰਨਾ ਹੈ ਤੇ ਆਪਣੇ ਮਾਤਾ ਪਿਤਾ ਦਾ ਕੀ ਕਰਨਾ ਹੈ? ਆਦਰ ਕਰਨਾ ਹੈ। ਪਿਆਰੇ, ਬਾਣੀ ਕੀ ਕੁਝ ਸਿਖਾ ਰਹੀ ਆ? ਬਾਣੀ ਨੂੰ ਬੜੇ ਗੌਰ ਦੇ ਕੇ, ਧਿਆਨ ਦੇ ਕੇ ਸੁਣਦੇ ਆ। ਕਹਾਵਤਾਂ ਦੀ ਪੁਸਤਕ ਉਹਦਾ ਉੱਨੀ ਅਧਿਆਇ ਤੇ ਛੱਬੀ ਆਇਤ ਵਿੱਚੋਂ ਵੀ ਬਾਣੀ ਨੂੰ ਪੜ੍ਹ ਕੇ ਵੇਖਦੇ ਆ। ਪਿਆਰਿਓ, ਅੱਜ ਸਿੱਖੀਏ, ਅੱਜ ਯਾਦ ਰੱਖੀਏ, ਬਹੁਤ ਸਾਰੇ ਐਸੇ ਹੈ ਜਵਾਨ ਜਿਹੜੇ ਆਪਣੇ ਮਾਤਾ ਪਿਤਾ ਦਾ ਆਦਰ ਨਹੀਂ ਕਰਦੇ, ਸਤਿਕਾਰ ਨਹੀਂ ਕਰਦੇ। ਅੱਜ ਵੀ ਉਹ ਆਸ਼ੀਸ਼ ਤੋਂ ਦੂਰ ਨੇ, ਅੱਜ ਵੀ ਉਹ ਬਰਕਤ ਤੋਂ ਦੂਰ ਨੇ। ਕਿਉਂ? ਕਿਉਂਕਿ ਪਰਮੇਸ਼ਰ ਦੀ ਪਵਿੱਤਰ ਬਾਣੀ ਤੇ ਕੀ ਨਹੀਂ ਕਰਦੇ? ਗੌਰ ਨਹੀਂ ਕਰਦੇ। ਸਭ ਬੋਲਣਗੇ ਹਾਲੇਲੂਇਆ। ਜਿਹੜੇ ਜਾਗਦੇ ਨਹੀਂ, ਹੋਰ ਨਾ ਬੋਲਣਗੇ ਹਾਲੇਲੂਇਆ। ਜਾਗਦੇ ਆ, ਸਭ ਬੋਲਣਗੇ ਹਾਲੇਲੂਇਆ। ਆਪਣੇ ਮਾਤਾ ਪਿਤਾ ਦਾ ਜਵਾਨੋ ਕੀ ਕਰਨਾ ਆ? ਕੀ ਕਰਨਾ ਆ? ਮਾਤਾ ਪਿਤਾ ਦਾ ਆਦਰ ਕਰਨਾ ਹੈ। ਕਹਿੰਦਾ ਜਿਹੜੀ ਧਰਤੀ ਤੇ ਰਹਿ ਰਿਹਾ, ਧਰਤੀ ਤੇ ਤੇਰੇ ਦਿਨ ਲੰਮੇ ਹੋ ਜਾਣਗੇ। ਜਿਹੜਾ ਆਪਣੇ ਮਾਤਾ ਪਿਤਾ ਨੂੰ ਫਟਕਾਰਦਾ ਹੈ, ਉਹਦੇ ਜੀਵਨ ਵਿੱਚੋਂ ਘੁੱਪ ਹਨੇਰਾ ਹੋ ਜਾਂਦਾ, ਬਰਕਤ ਦੂਰ ਹੋ ਜਾਂਦੀ ਆ। ਤੇ ਬਾਣੀ ਹੋਰ ਕੁਝ ਕੀ ਕਰ ਰਹੀ ਹੈ ਜੋ ਜਵਾਨ ਕਰ ਰਿਹਾ ਅੱਜ?
ਜਿਹੜਾ ਆਪਣੇ ਪਿਓ ਨਾਲ ਸਖਤੀ ਕਰਦਾ।
ਜਿਹੜਾ ਪਿਓ ਨੂੰ ਕੱਢ ਦਿੰਦਾ, ਪਿਓ ਨੂੰ, ਕੋਠੀ ਪਿਓ ਨੇ ਬਣਾਈ ਆ, ਮਾਂ ਨੇ ਮਿਹਨਤ ਕੀਤੀ ਆ, ਕੋਈ ਜਾਇਦਾਦ ਮਾਂ ਪਿਓ ਨੇ ਬਣਾਈ ਆ, ਹੌਲੀ ਜਿਹੀ ਬਾਹੋਂ ਫੜਦਾ ਆ ਪਿਓ ਨੂੰ ਤੇ ਮਾਂ ਨੂੰ, ਚੱਲ ਜਾਂ ਤੇ ਆਸ਼ਰਮ ਛੱਡ ਆਉਣਗੇ ਤੇ ਜਾਂ ਤੇ ਕਿਸੇ ਧਰਮ ਸਥਾਨ ਤੇ ਛੱਡ ਆਉਣਗੇ। ਮਾਂ ਪਿਓ ਦਾ ਕੋਈ ਸਤਿਕਾਰ ਨਹੀਂ ਆ। ਮਾਂ ਨੇ ਪੜ੍ਹਾਇਆ, ਮਾਂ ਨੇ ਲਿਖਾਇਆ, ਪਿਓ ਨੇ ਇੱਜ਼ਤ ਕੀਤੀ ਆ, ਛੋਟੇ ਤੋਂ ਵੱਡਾ ਹੋ ਗਿਆ, ਪੜ੍ਹਾਇਆ ਲਿਖਾਇਆ, ਗ੍ਰੈਜੂਏਟ ਬੰਦਾ ਬਣ ਗਿਆ, ਡਿਗਰੀ ਨੂੰ ਹਾਸਲ ਕਰ ਲਿਆ। ਤੇ ਬਾਣੀ ਦੱਸਦੀ ਆ, ਪੁੱਤ ਨੇ ਕੀ ਕੀਤਾ, ਧੀ ਨੇ ਕੀ ਕੀਤਾ? ਐਸੀਆਂ ਧੀਆਂ ਵੀ ਹੈਗੀਆਂ ਜਿਹੜੀਆਂ ਮਾਂ ਦਾ ਆਦਰ ਨਹੀਂ ਕਰਦੀਆਂ, ਐਸੇ ਨੌਜਵਾਨ ਵੀ ਹੈਗੇ ਆ।
ਪਿਆਰੇ, ਸੱਚੀਆਂ ਗੱਲਾਂ ਆ। YouTube ਤੇ ਜੋਗੇ ਖੋਲ ਕੇ ਵੇਖ ਲਿਓ, ਬਹੁਤ ਸਾਰੇ ਐਸੇ ਨੌਜਵਾਨ ਹੈਗੇ ਆ ਜਿਹੜੇ ਆਪਣੇ ਮਾਤਾ ਪਿਤਾ ਜਦੋਂ ਬਜ਼ੁਰਗ ਹੋ ਜਾਂਦੇ ਆ, ਫੜਦੇ ਆ ਕੰਨੋਂ ਜਾਂ ਫੜਦੇ ਆ ਬਾਹੋਂ, ਚੱਲ ਚੱਲ ਆਇਆ ਤੈਨੂੰ ਛੱਡ ਆਉਣੇ, ਤੇਰਾ ਖਰਚਾ ਪਾਣੀ ਉੱਥੇ ਦੇ ਆਇਆ ਉੱਥੇ ਹੀ। ਤੇ ਉਹ ਬਰਕਤ ਲੱਭਦੇ ਆਪਣੇ ਜੀਵਨ ਵਿੱਚ। ਬਾਣੀ ਵਿੱਚ ਦੱਸਿਆ ਗਿਆ ਹੈ ਗਲਾਤੀਆਂ ਦੀ ਪੁਸਤਕ ਦੇ ਵਿੱਚ, ਧੋਖਾ ਨਾ ਖਾਓ, ਜੋ ਮਨੁੱਖ ਬੀਜਦਾ ਸੋਈਓ ਕੀ ਕਰਦਾ ਹੈ। ਜੇਕਰ ਉਹਨੇ ਜਵਾਨੀ ਦੇ ਵਿੱਚ ਮਾਂ ਨੂੰ ਕੱਢ ਦਿੱਤਾ, ਪਿਓ ਨੂੰ ਕੱਢ ਦਿੱਤਾ, ਇਹ ਉਡੀਕ ਮਤ ਰੱਖੇ ਆਪਣੇ ਬੱਚਿਆਂ ਕੋਲੋਂ, ਮੈਂ ਆਪਣੇ ਬੱਚਿਆਂ ਦੇ ਨਾਲ ਕੋਠੀ ਵਿੱਚ ਬਹਾਂਗਾ, ਮੈਂ ਏਸੀਆਂ ਥੱਲੇ ਰਹਾਂਗਾ। ਉਮੀਦ ਨਾ ਰੱਖੇ, ਸਮਾਂ ਆਵੇਗਾ ਉਹਨੂੰ ਵੀ ਬਾਹੋਂ ਫੜ ਕੇ ਕਿੱਥੇ ਛੱਡ ਕੇ ਆਉਣਗੇ। ਚੱਲ ਆ ਤੈਨੂੰ ਵੀ ਛੱਡ ਕੇ ਆਈਏ। ਕਿੱਥੇ? ਜਿੱਥੇ ਉਹਨੇ ਆਪਣੇ ਪਿਓ ਨੂੰ ਛੱਡ ਕੇ ਆਇਆ ਸੀ। ਸਭ ਬੋਲਾਂਗੇ ਹਾਲੇਲੂਇਆ, ਹਾਲੇਲੂਇਆ। ਬਾਣੀ ਕਹਿ ਰਹੀ ਆ, ਅੱਜ ਸਮਝਣ ਦੀ ਲੋੜ ਹੈ, ਅੱਜ ਧਿਆਨ ਕਰਨ ਦੀ ਜਵਾਨੋਂ ਲੋੜ ਹੈ। ਮਾਤਾ ਪਿਤਾ ਦਾ ਆਦਰ ਕਰੀਏ, ਮਾਤਾ ਪਿਤਾ ਦਾ ਸਤਿਕਾਰ ਕਰੀਏ, ਤੇ ਫਿਰ ਸਾਡੇ ਜੀਵਨ ਵਿੱਚ ਕੀ ਠਹਿਰੇਗੀ? ਬਰਕਤ ਠਹਿਰੇਗੀ। ਸਭ ਬੋਲਾਂਗੇ ਹਾਲੇਲੂਇਆ। ਜਦੋਂ ਕੋਈ ਮਾਂ ਗੱਲ ਕਰਦੀ ਹੈ, ਕਿਸੇ ਨੇ ਸਹਾਰੀ ਆ? ਹਾਂਜੀ, ਪਿਓ ਨੇ ਗੱਲ ਕੀਤੀ, ਕਦੀ ਕਿਸੇ ਨੇ ਸਹਾਰੀ ਆ? ਜਦ ਤੱਕ ਅੱਠ ਦਸ ਗੱਲਾਂ ਨਾ ਨਾ ਕਰ ਦਈਏ ਤੇ ਕਹਿ ਦਿੰਦੇ ਆ ਇਹ ਹੋਵੇ ਕੌਣ ਗੱਲ ਕਰਕੇ ਜਾਣ ਵਾਲਾ। ਬਾਣੀ ਕਹਿ ਰਹੀ ਆ, ਜਿਹੜਾ ਇਨਸਾਨ ਆਪਣੇ ਮਾਤਾ ਪਿਤਾ ਨੂੰ ਫਟਕਾਰਦਾ ਹੈ, ਦੁਰਵਚਨ ਬੋਲਦਾ ਹੈ, ਬਹੁਤ ਮਾੜੇ ਸ਼ਬਦਾਵਲੀ ਆਪਣੇ ਮੂੰਹ ਦੇ ਵਿੱਚੋਂ ਕੱਢ ਕੇ ਵਰਤਦਾ ਹੈ, ਉਹਦਾ ਦੀਵਾ ਘੁੱਪ ਹਨੇਰੇ ਵਿੱਚ ਬੁਝ ਜਾਵੇਗਾ। ਬਾਣੀ ਹੋਰ ਕੁਝ ਕੀ ਕਹਿ ਰਹੀ ਆ? ਜਿਹੜਾ ਇਨਸਾਨ ਆਪਣੀ ਮਾਂ ਨੂੰ, ਆਪਣੇ ਪਿਓ ਨੂੰ ਘਰੋਂ ਕੱਢ ਦਿੰਦਾ ਹੈ, ਉਹਦੇ ਜੀਵਨ ਵਿੱਚ ਕੈਸੀ ਆਸ਼ੀਸ਼ ਠਹਿਰਦੀ। ਬੜੇ ਗੌਰ ਦੇ ਕੇ ਸੁਣਦੇ ਆ, ਪੜ੍ਹਦੇ ਆ।
ਜਿਹੜਾ ਆਪਣੇ ਪਿਓ ਨਾਲ ਸਖਤੀ ਕਰਦਾ
ਜਿਹੜਾ ਆਪਣੇ ਪਿਓ ਦੇ ਨਾਲ ਸਖਤੀ ਕਰਦਾ ਹੈ,
ਤੇ ਆਪਣੀ ਮਾਂ ਨੂੰ ਕੱਢ ਛੱਡਦਾ ਹੈ,
ਆਪਣੀ ਮਾਂ ਨੂੰ ਕੱਢ ਛੱਡਦਾ, ਮਾਂ ਪਿਓ ਨੂੰ ਘਰੋਂ ਕੱਢ ਦਿੰਦਾ, ਹੁਣ ਨਹੀਂ ਪਈ ਤੁਹਾਡਾ ਕੋਈ ਕੰਮ ਇੱਥੇ ਰਹਿਣ ਦਾ, ਅਸੀਂ ਤੇ ਦੋਵੇਂ ਜੀ ਬੜੇ ਔਖੇ ਰਹਿੰਦੇ ਆ, ਤੇ ਤੂੰ ਤੇ ਸਾਨੂੰ ਔਖਾ ਹੀ ਇੰਨਾ ਕਰ ਦਿੱਤਾ ਹੈ ਨਾ, ਸਾਡਾ ਤੇ ਜੀਣਾ ਵੀ ਕੀ ਹੋ ਗਿਆ। ਚਲੋ ਫੜੋ ਆਪੋ ਆਪਣਾ ਬਸਤਾ ਤੇ ਪਾਓ ਚਾਰ ਲੀੜੇ ਤੇ ਕਿੱਥੇ ਨਿਕਲ ਜਾਓ, ਘਰ ਛੱਡ ਕੇ ਤੇ ਚਲੇ ਜਾਓ। ਬਾਣੀ ਕਹਿ ਰਹੀ, ਜਿਹੜਾ ਮਾਂ ਪਿਓ ਨਾਲ ਧੱਕਾ ਕਰਦਾ ਹੈ ਉਹਦੇ ਜ਼ਿੰਦਗੀ 'ਚ ਕੀ ਬਣਦਾ ਹੈ। ਬੜੇ ਗੌਰ ਦੇ ਕੇ ਸੁਣਦੇ, ਦੁਬਾਰਾ ਸੁਣਾ ਦਿੰਦੇ ਆ, ਵਚਨ ਨੂੰ ਦੁਬਾਰਾ ਪੜ੍ਹ ਦਿੰਦੇ ਆ।
ਜਿਹੜਾ ਆਪਣੇ ਪਿਓ ਨਾਲ ਸਖਤੀ ਕਰਦਾ
ਜਿਹੜਾ ਆਪਣੇ ਪਿਓ ਦੇ ਨਾਲ ਸਖਤੀ ਕਰਦਾ ਹੈ,
ਤੇ ਆਪਣੀ ਮਾਂ ਨੂੰ ਕੱਢ ਛੱਡਦਾ ਹੈ,
ਆਪਣੀ ਮਾਂ ਨੂੰ ਘਰੋਂ ਬਾਹਰ ਕੱਢ ਛੱਡਦਾ ਹੈ,
ਉਹ ਮੂੰਹ ਕਾਲਾ ਕਰਨਾ।
ਕਹਿੰਦਾ ਉਹਦੀ ਜ਼ਿੰਦਗੀ 'ਚ ਧੱਬਾ ਆ, ਉਹਦੀ ਜ਼ਿੰਦਗੀ 'ਚ ਕਾਲਖ ਲੱਗਦੀ ਆ। ਜਿਸ ਤਰ੍ਹਾਂ ਉਹਨੇ ਕੀਤਾ ਉਹਦੇ ਨਾਲ ਗਾਂਹ ਇਸੇ ਤਰ੍ਹਾਂ ਹੀ। ਕਹਿੰਦਾ ਉਹਦੀ ਜ਼ਿੰਦਗੀ 'ਚ ਕਾਲਖ ਲੱਗ ਗਈ ਆ। ਕਾਲੀ ਚੀਜ਼ ਨਾਲ ਕੋਈ ਕਾਲੀ ਚੀਜ਼ ਹੈਗੀ ਆ? ਕੱਜਲ ਨਾਲ ਕੋਈ ਕਾਲੀ ਚੀਜ਼?
ਨਹੀਂ ਹੈਗੀ, ਹੈਗੀ ਆ ਕਲੰਕ। ਜਿਹੜਾ ਬੰਦੇ ਦੇ ਜੀਵਨ ਨੂੰ ਕਲੰਕ ਲੱਗ ਗਿਆ ਨਾ, ਇਹ ਕਦੇ ਮਿਟਦਾ? ਕਾਲਖ ਮਿਟ ਜਾਏਗੀ, ਸੂਟ ਤੇ ਲਾ ਕੇ ਵੇਖ ਲਿਓ, ਕਾਲਖ ਮਿਟ ਜਾਏਗੀ, ਕੱਜਲ ਮਿਟ ਜਾਏਗਾ। ਜਿਹੜਾ ਜ਼ਿੰਦਗੀ 'ਚ ਕਲੰਕ ਲੱਗ ਗਿਆ, ਉਹ ਕਦੇ ਮਿਟੇਗਾ? ਪਿਆਰਿਓ ਬੱਚਿਓ, ਯਾਦ ਰੱਖਿਓ, ਬਾਣੀ ਕਹਿ ਰਹੀ, ਜਿਹੜਾ ਆਪਣੇ ਮਾਂ ਪਿਓ ਨੂੰ ਘਰੋਂ ਕੱਢ ਛੱਡਦਾ ਹੈ, ਉਹ ਮੂੰਹ ਕਾਲਾ ਕਰਨ ਵਾਲਾ ਹੈ, ਉਹਦੀ ਜ਼ਿੰਦਗੀ 'ਚ ਧੱਬਾ ਹੈ, ਉਹ ਕਦੀ ਆਸ਼ੀਸ਼ ਨੂੰ ਪਾ ਸਕਦਾ? ਐ ਨੂੰ ਧਿਆਨ ਦਈਏ ਬੱਚਿਓ, ਜਿਹੜੇ ਆਪਣੀ ਮਾਂ ਪਿਓ ਦੇ ਆਖੇ ਨਹੀਂ ਜੇ ਲੱਗਦੇ, ਅੱਜ ਯਾਦ ਰੱਖ ਲਿਓ, ਮਾਂ ਦੇ ਆਖੇ ਲੱਗਣਾ ਪੈਣਾ ਆ, ਪਿਓ ਦੇ ਆਖੇ ਲੱਗਣਾ ਪੈਣਾ ਆ। ਜਿਹੜਾ ਸੌਂ ਗਿਆ, ਜ਼ੋਰ ਨਾਲ ਬੋਲੇਗਾ ਹਾਲੇਲੂਇਆ। ਪਿੱਛੋਂ ਸਾਰਿਆਂ ਨੂੰ ਉਠਾ ਦੇ ਜਿਹੜਾ ਜਿਹੜਾ ਜਾ ਕੇ ਸੌਂ ਗਿਆ ਆ। ਕਹਿੰਦਾ ਜਿਹੜਾ ਮਾਂ ਨੂੰ ਪਿਓ ਨੂੰ ਕੱਢ ਛੱਡਦਾ ਆ ਨਾ, ਉਹ ਕਦੀ ਆਸ਼ੀਸ਼ ਨੂੰ ਨਹੀਂ ਲੈ ਸਕਦਾ। ਯਾਦ ਰੱਖਿਓ, ਜੇਕਰ ਅਸੀਂ ਆਪਣੀ ਮਾਂ ਦੇ ਆਖੇ ਨਹੀਂ ਲੱਗਦੇ, ਆਪਣੇ ਪਿਓ ਦੇ ਆਖੇ ਨਹੀਂ ਲੱਗਦੇ, ਤੇ ਸਾਡੇ ਜੀਵਨ ਵਿੱਚ ਕੀ ਨਹੀਂ ਆ ਸਕਦੀ? ਬਰਕਤ ਨਹੀਂ ਠਹਿਰ ਸਕਦੀ। ਸਭ ਬੋਲੇਗਾ ਹਾਲੇਲੂਇਆ, ਹਾਲੇਲੂਇਆ। ਬਾਣੀ ਕੀ ਕਹਿ ਰਹੀ, ਬੜੇ ਗੌਰ ਦੇ ਕੇ ਸੁਣਦੇ ਆ, ਪੜ੍ਹਦੇ ਨੇ ਦੁਬਾਰਾ।
ਜਿਹੜਾ ਆਪਣੇ ਪਿਓ ਨਾਲ ਸਖਤੀ ਕਰਦਾ
ਜਿਹੜਾ ਆਪਣੇ ਪਿਓ ਦੇ ਨਾਲ ਬਹੁਤ ਵੱਡੀ ਸਖਤੀ ਕਰ ਦਿੰਦਾ ਹੈ,
ਤੇ ਆਪਣੀ ਮਾਂ ਨੂੰ ਕੱਢ ਛੱਡਦਾ ਹੈ,
ਆਪਣੀ ਮਾਂ ਨੂੰ ਘਰੋਂ ਬਾਹਰ ਕੱਢ ਛੱਡਦਾ ਹੈ,
ਉਹ ਮੂੰਹ ਕਾਲਾ ਕਰਨ
ਉਹ ਮੂੰਹ ਕਾਲਾ ਕਰਨ ਦੇ
ਤੇ ਧੱਬਾ ਲਾਉਣ ਵਾਲਾ ਪੁੱਤਰ ਹੈ।
ਉਹ ਧੱਬਾ ਲਾਉਣ ਵਾਲਾ ਪੁੱਤਰ ਹੈ। ਪੁੱਤਰ ਜਿਹੜਾ ਮਾਂ ਨਾਲ ਸਖਤੀ, ਪਿਓ ਨਾਲ ਸਖਤੀ ਕਰਦਾ ਹੈ, ਬਾਹੋਂ ਫੜ ਕੇ ਕੱਢ ਛੱਡਦੇ ਆ, ਚੱਲ ਆ ਜਾ। ਜੇ ਕਮਰਾ ਜਿਹੜਾ ਵਧੀਆ ਹੁੰਦਾ ਨਾ, ਉਹ ਫਿਰ ਜਵਾਨਾਂ ਦਾ, ਤੇ ਜਿਹੜਾ ਮਾੜਾ ਹੁੰਦਾ, ਅੱਧ ਖਾਣੇ ਵਾਲਾ ਡਿੱਗਣ ਵਾਲਾ ਹੁੰਦਾ, ਉਹ ਕਿਹਨਾਂ ਦਾ ਕਮਰਾ ਆ? ਇਹ ਬਾਪੂ ਨੂੰ ਤੇ ਬੇਬੇ ਨੂੰ ਕੀ ਕਰ ਦਿੱਤਾ? ਉਹ ਵੱਖਰੇ ਕਰਕੇ ਰੱਖਿਆ ਆ। ਉਹ ਮੁਸ਼ਕ ਮਾਰਦੇ ਨੇ ਨਾ ਹੁਣ, ਉਹਨਾਂ ਕੋਲ ਬੋ ਆਉਂਦੀ ਆ। ਉਦੋਂ ਨਹੀਂ ਸੀ ਆਉਂਦੀ ਜਦੋਂ ਗਲ ਨਾਲ ਲੱਗਦੇ ਸੀ, ਉਦੋਂ ਨਹੀਂ ਸੀ ਆਉਂਦੀ ਮਾਂ ਕੋ ਬਦਬੂ ਜਦੋਂ ਮਾਂ ਦਾ ਦੁੱਧ ਪੀਂਦਾ ਸੀ, ਉਦੋਂ ਨਹੀਂ ਸੀ ਪਿਓ ਕੋ ਬਦਬੂ ਆਉਂਦੀ ਜਦੋਂ ਹਜ਼ਾਰਾਂ ਨਾਲ ਪੈਸੇ ਵਰਤਦਾ ਸੀ। ਤੇ ਉਦੋਂ ਕੀ ਆਉਣ ਲੱਗ ਪੈਂਦੀ ਆ? ਬਦਬੂ। ਇਹ ਨਹੀਂ ਚੰਗਾ, ਇਹ ਨਹੀਂ ਚੰਗੀ। ਬਾਣੀ ਕਹਿ ਰਹੀ ਆ, ਜੇ ਇਸ ਧਰਤੀ ਤੇ ਤੂੰ ਰਹਿ ਰਿਹਾ ਨਾ, ਇਸ ਧਰਤੀ ਤੇ ਜੇਕਰ ਤੂੰ ਲੰਮੀ ਉਮਰ ਚਾਹੁੰਦਾ ਆ, ਤੇ ਆਪਣੇ ਮਾਂ ਪਿਓ ਦਾ ਕੀ ਕਰ? ਜੇ ਤੂੰ ਬਰਕਤ ਚਾਹੁੰਦਾ ਆ, ਤਰੱਕੀ ਚਾਹੁੰਦਾ ਆ, ਆਪਣੇ ਜੀਵਨ ਦੇ ਵਿੱਚ ਮਾਤਾ ਪਿਤਾ ਦਾ ਕੀ ਕਰ? ਆਦਰ ਕਰ। ਸਭ ਬੋਲਣ ਹਾਲੇਲੂਇਆ, ਹਾਲੇਲੂਇਆ। ਮਾਤਾ ਪਿਤਾ ਦਾ ਆਦਰ ਕਰ। ਮਾਤਾ ਪਿਤਾ ਦੇ ਆਧਾਰ ਤੇ ਹੋਰ ਵੀ ਬਹੁਤ ਸਾਰੀਆਂ ਆਇਤਾਂ ਆ। ਮੈਂ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਕਿਤਾਬ ਛਾਪਣ ਜਾ ਰਿਹਾ, ਮਾਤਾ ਪਿਤਾ ਦਾ ਆਦਰ ਕਰੋ। ਹੋ ਸਕਦਾ ਨਵੇਂ ਸਾਲ ਤੇ ਅਸੀਂ ਇਹ ਕਿਤਾਬ ਨੂੰ ਵੰਡਾਂਗੇ ਵੀ, ਇਹ ਬੁੱਕ ਜਿਹੜੀ ਤਿਆਰ ਹੋ ਜਾਏਗੀ। ਮਾਤਾ ਪਿਤਾ ਦਾ ਆਦਰ ਕਰੋ। ਜਿਹੜਾ ਮਾਤਾ ਪਿਤਾ ਦਾ ਆਦਰ ਨਹੀਂ ਕਰਦਾ, ਉਹ ਕਦੇ ਵੀ ਆਸ਼ੀਸ਼ ਨੂੰ ਪਾ ਸਕਦਾ? ਉਹ ਕਦੇ ਆਸ਼ੀਸ਼ ਨੂੰ ਨਹੀਂ ਪਾ ਸਕਦਾ।
ਇੱਕ ਆਇਤ ਪੜ੍ਹ ਕੇ ਸਮਾਪਤੀ ਕਰ ਦੇਵਾਂਗੇ। ਅਫਸੀਆਂ ਦੀ ਪੁਸਤਕ ਉਹਦਾ ਛੇ ਅਧਿਆਏ ਇੱਕ ਤੇ ਦੋ ਆਇਤ ਵਿੱਚੋਂ ਪੜ੍ਹ ਦਿੰਦੇ ਆ। ਪਿਆਰਿਓ, ਬਾਣੀ ਕਹਿ ਰਹੀ ਆ, ਸਭ ਮਿਲ ਕੇ ਬੋਲੋਗੇ ਤੇ ਫੇਰ ਛੱਡਾਂਗੇ। ਮਾਤਾ ਪਿਤਾ ਦਾ ਕੀ ਕਰਨਾ ਹੈ? ਹਾਂਜੀ, ਅੱਜ ਤੇ ਜਵਾਨ ਮੇਰੀਆਂ ਭੈਣਾਂ ਬੈਠੀਆਂ, ਮਾਤਾ ਪਿਤਾ ਦਾ ਕੀ ਕਰਨਾ ਹੈ? ਮਾਂ ਪਿਓ ਦੇ ਕੀ ਲੱਗਣਾ ਆ? ਹਾਂਜੀ, ਨਹੀਂ ਕੁਝ ਨਹੀਂ ਬੋਲੇ, ਕਈਆਂ ਨੇ ਨਹੀਂ ਲੱਗਣਾ ਘਰ ਜਾ ਕੇ। ਨਾ ਲੱਗੋਗੇ ਕਦੀ ਆਪਣੇ ਜੀਵਨ ਵਿੱਚ ਆਸ਼ੀਸ਼ ਪਾਓਗੇ? ਕਦੀ ਨਹੀਂ ਆਸ਼ੀਸ਼ ਪਾਓਗੇ। ਇਹ ਯਾਦ ਰੱਖ ਲਿਓ, ਆਸ਼ੀਸ਼ ਨਹੀਂ ਮਿਲਣੀ, ਬਰਕਤ ਨਹੀਂ ਮਿਲਣੀ। ਆਪਣੇ ਮਾਂ ਪਿਓ ਦੇ ਕੀ ਲੱਗਣਾ ਹੈ? ਮਾਂ ਪਿਓ ਦੇ ਕੀ ਲੱਗਣਾ ਹੈ? ਐ ਨੂੰ ਧਿਆਨ ਦਈਏ, ਮਾਂ ਪਿਓ ਦੇ ਕੀ ਲੱਗਣਾ ਹੈ? ਆਖੇ। ਮਾਂ ਪਿਓ ਦੇ ਆਖੇ ਲੱਗਣਾ ਪੈਣਾ। ਤੇ ਜਵਾਨਾਂ ਵਿੱਚੋਂ ਮਾਂ ਪਿਓ ਦੇ ਕੀ ਲੱਗਣਾ ਪੈਣਾ? ਹਾਂਜੀ, ਆ ਮੇਰੇ ਵੱਲ ਨੂੰ ਨਿਗਾਹ ਕਰਕੇ ਬੋਲੋ। ਹਾਂ, ਮਾਂ ਪਿਓ ਦੇ ਕੀ ਲੱਗਣਾ ਪੈਣਾ? ਹਾਂਜੀ, ਲੱਗਣਾ ਪੈਣਾ। ਤੇ ਫਿਰ ਅਸੀਂ ਭਾਵੇਂ ਤਰੱਕੀ ਜਿੰਨੀ ਮਰਜ਼ੀ ਕਰੀਏ, ਫਿਰ ਕਾਮਯਾਬ ਹੋਵਾਂਗੇ। ਜੇਕਰ ਮਾਂ ਪਿਓ ਦੇ ਆਖੇ ਨਾ ਲੱਗੇ ਤੇ ਕਦੀ ਤਰੱਕੀ ਹੋਣੀ। ਜਿੱਥੇ ਮਰਜ਼ੀ ਚਲੇ ਜਾਓ, ਵਿਦੇਸ਼ ਚਲੇ ਜਾਓ, ਜਿੱਥੇ ਮਰਜ਼ੀ ਭਾਵੇਂ ਵਣਜ ਵਪਾਰ ਕਰਕੇ ਵੇਖ ਲਓ। ਪ੍ਰਭੂ ਦੀ ਬਾਣੀ ਕਹਿੰਦੀ ਪਹਿਲਾਂ ਚੱਖੋ ਤੇ ਫਿਰ ਵੇਖੋ, ਚੱਖ ਕੇ ਵੇਖ ਲਿਓ, ਨਹੀਂ ਤੇ ਪਰਤਾ ਕੇ ਵੇਖ ਲਿਓ। ਜਿਨ੍ਹਾਂ ਨੇ ਇਹ ਕੁਝ ਕਰ ਰਹੇ ਆ, ਉਹਨਾਂ ਦੇ ਜੀਵਨ ਵਿੱਚ ਕੀ ਕੁਝ ਹੋ ਰਿਹਾ? ਉਹ ਸੌਖੇ ਨੇ ਕਿ ਔਖੇ ਨੇ? ਔਖੇ ਹੋ ਸਕਦੇ ਆ, ਸੌਖੇ ਹੋ ਸਕਦੇ, ਕਿਉਂਕਿ ਵਚਨ ਤੋਂ ਕੀ ਨੇ? ਦੂਰ। ਪਰਮੇਸ਼ਰ ਦੇ ਵਚਨ ਤੋਂ ਕੀ ਨੇ? ਦੂਰ। ਬਾਣੀ ਪਿਆਰਿਓ ਕਹਿ ਰਹੀ ਆਦਰ ਕਰ, ਸਤਿਕਾਰ ਕਰ, ਸਤਿਕਾਰ ਕਰਨਾ ਚਾਹੀਦਾ। ਬਾਣੀ ਕੀ ਕਹਿ ਰਹੀ ਜੀ, ਪੜ੍ਹਦੇ ਨੇ ਆ।
ਹੇ ਬਾਲਕੋ,
ਹੇ ਬਾਲਕੋ,
ਤੁਸੀਂ ਪ੍ਰਭੂ ਵਿੱਚ
ਹਾਂ, ਹੇ ਬਾਲਕੋ, ਹੇ ਜਵਾਨੋ, ਹੇ ਬਾਲਕੋ,
ਤੁਸੀਂ ਪ੍ਰਭੂ ਵਿੱਚ
ਤੁਸੀਂ ਪ੍ਰਭੂ ਦੇ ਵਿੱਚ
ਆਪਣੇ ਮਾਪਿਆਂ ਦੇ ਆਗਿਆਕਾਰ ਰਹੋ।
ਮਾਪਿਆਂ ਦੇ ਕੀ ਰਹਿਣਾ ਆ? ਮਾਂ ਨੇ ਜੋ ਕਿਹਾ ਮੰਨਣਾ ਪੈਣਾ। ਭੈਣ ਮੇਰੀਏ ਜਵਾਨ, ਜੋ ਪਿਓ ਨੇ ਕਿਹਾ ਮੰਨਣਾ ਪੈਣਾ ਆ। ਪਿਓ ਕੋਈ ਐਸਾ ਹੈਗਾ ਜਿਹੜਾ ਆਪਣੇ ਧੀ ਪੁੱਤ ਦਾ ਬੁਰਾ ਸੋਚਦਾ ਹੋਵੇ? ਹੈਗਾ ਕੋਈ? ਬੱਚਿਆਂ ਵਾਲੇ ਬਹੁਤੇ ਬੈਠੇ, ਕੋਈ ਹੈਗਾ ਐਸਾ? ਹੈਗਾ ਕੋਈ ਐਸੀ ਮਾਂ ਹੈਗੀ ਆ ਜਿਹੜੀ ਆਪਣੇ ਬੱਚਿਆਂ ਦਾ ਬੁਰਾ ਸੋਚਦੀ ਆ? ਬੱਚਿਆਂ ਦਾ ਕੋਈ ਨਹੀਂ ਬੁਰਾ ਸੋਚਦਾ, ਬੁਰੇ ਮਾਤਾ ਪਿਤਾ ਦੇ ਵਾਸਤੇ ਸੋਚਦੇ ਆ ਬੱਚੇ। ਬੱਚਿਓ, ਆਖੇ ਲੱਗਿਆ ਕਰੋ ਆਪਣੀ ਮਾਂ ਦੇ, ਆਪਣੇ ਪਿਓ ਦੇ, ਉਹ ਕਦੇ ਤੁਹਾਡਾ ਬੁਰਾ ਨਹੀਂ ਕਰਨਗੇ। ਬਾਣੀ ਵਿੱਚ ਦੱਸਿਆ ਹੈ, ਕਹਿੰਦੇ ਆ ਜਦੋਂ ਪੁੱਤ ਮੰਗਦਾ ਆ, ਰੋਟੀ ਮੰਗਦਾ, ਕਾਠ ਨਹੀਂ ਦਿੰਦੇ। ਮਾਂ ਪਿਓ ਬੱਚਾ ਰੋਟੀ ਮੰਗੇ ਤੇ ਕਦੀ ਲੱਕੜ ਅੱਗੇ ਕੀਤੀ ਕਿਸੇ ਨੇ? ਹਾਂਜੀ, ਮੱਛੀ ਮੰਗੇ ਤੇ ਸੱਪ ਦਿੱਤਾ ਬੱਚੇ ਨੂੰ? ਵੇਖੋ ਕਿੰਨੀ ਸੋਚ ਵਧੀਆ ਮਾਂ ਪਿਓ ਦੀ। ਬੱਚਾ ਰੋਟੀ ਮੰਗਦਾ ਤੇ ਉਹ ਲੱਕੜ ਨਹੀਂ ਅੱਗੇ ਕਰ ਲੈ, ਫੜ ਖਾ ਲਾ ਤੇ ਗੁਜ਼ਾਰਾ ਕਰ ਲਾ। ਮਾਂ ਪਿਓ ਵਾ ਕਦੀ ਬੱਚਿਆਂ ਲਈ ਮਾੜਾ ਸੋਚਦਾ ਨਹੀਂ ਸੋਚਦਾ। ਇਸ ਕਰਕੇ ਬੱਚਿਆਂ ਦਾ ਫਰਜ਼ ਬਣਦਾ ਆਗਿਆਕਾਰੀ ਕਰੋ। ਬਾਣੀ ਕੀ ਕਰੀ, ਦੁਬਾਰਾ ਪੜ੍ਹ ਦਿੰਦੇ ਆ।
ਹੇ ਬਾਲਕੋ,
ਹੇ ਬਾਲਕੋ, ਜਵਾਨੋ, ਤੁਸੀਂ ਪ੍ਰਭੂ ਦੇ ਵਿੱਚ
ਤੁਸੀਂ ਪ੍ਰਭੂ ਵਿੱਚ ਆਪਣੇ ਮਾਪਿਆਂ ਦੇ ਆਗਿਆਕਾਰ ਰਹੋ,
ਆਪਣੇ ਮਾਪਿਆਂ ਦੇ ਆਗਿਆਕਾਰ ਰਹੋ।
ਕਿਉਂ ਜੋ ਇਹ ਧਰਮ ਦੀ ਗੱਲ ਹੈ।
ਇਹ ਧਰਮ ਦੀ ਗੱਲ ਹੈ, ਇਹ ਚੰਗੀ ਗੱਲ ਹੈ।
ਤੂੰ ਆਪਣੇ ਮਾਂ ਪਿਓ ਦਾ ਆਦਰ ਕਰ,
ਤੂੰ ਆਪਣੇ ਮਾਂ ਪਿਓ ਦਾ ਆਦਰ ਕਰ, ਫੇਰ ਤੇਰਾ ਭਲਾ ਹੋਵੇਗਾ।
ਭਈ ਤੇਰਾ ਭਲਾ ਹੋਵੇ।
ਸਭ ਬੋਲਾਂਗੇ ਹਾਲੇਲੂਇਆ। ਕਹਿੰਦਾ ਮਾਂ ਪਿਓ ਦਾ ਆਦਰ ਕਰ, ਫੇਰ ਤੇਰਾ ਕੀ ਹੋਵੇਗਾ? ਭਲਾ ਹੋਵੇਗਾ। ਸੁੱਖ ਦੇ ਦਿਨ ਆਉਣਗੇ, ਭਲੇ ਦੇ ਦਿਨ ਆਉਣਗੇ, ਆਸ਼ੀਸ਼ਾਂ ਦੇ ਦਿਨ ਆਉਣਗੇ, ਬਰਕਤਾਂ ਦੇ ਦਿਨ ਆਉਣਗੇ। ਜਦੋਂ ਤੂੰ ਕੀ ਕਰੇਗਾ? ਹਾਂਜੀ ਹਾਂਜੀ ਜਵਾਨੋ, ਕੀ ਕਰਨਾ ਪੈਣਾ ਆ? ਮਾਂ ਪਿਓ ਦਾ ਕੀ ਕਰਨਾ ਪੈਣਾ ਆ? ਮਾਂ ਪਿਓ ਦਾ ਕੀ ਕਰਨਾ ਪੈਣਾ ਆ? ਹਾਂ, ਮਾਂ ਪਿਓ ਦਾ ਆਦਰ ਕਰੀਏ। ਕਹਿੰਦਾ ਫੇਰ ਤੇਰੇ ਲਈ ਵਧੀਆ ਆਸ਼ੀਸ਼ ਹੈ, ਫੇਰ ਤੇਰੇ ਲਈ ਵਧੀਆ ਬਰਕਤ ਹੈ। ਜੋ ਮੰਗੇਗਾ ਸੋਈ ਤੈਨੂੰ ਦਿੱਤਾ, ਜੋ ਵੀ ਮੰਗ ਲੇਗਾ। ਪਰ ਤੇਰੇ ਜੀਵਨ ਵਿੱਚ ਵਚਨ ਤੇ ਹੋਣਾ ਚਾਹੀਦਾ ਹੈ ਨਾ। ਪਰਮੇਸ਼ਰ ਦੇ ਵਚਨ ਦੀਆਂ ਗੱਲਾਂ ਤੇ ਤੇਰੇ ਜੀਵਨ ਵਿੱਚ ਹੋਣੀਆਂ ਚਾਹੀਦੀਆਂ ਨੇ ਨਾ। ਵਚਨ ਪਰਮੇਸ਼ਰ ਹੈ ਤੇ ਪਰਮੇਸ਼ਰ ਦੇ ਹੁਕਮਾਂ ਤੇ ਵਿਧੀਆਂ ਦੀ ਕੀ ਕਰਨੀ ਹੈ? ਪਾਲਣਾ ਕਰਨੀ ਆ। ਜਿਹੜਾ ਵਚਨ ਦੇ ਅਨੁਸਾਰ ਆਪਣੇ ਜੀਵਨ ਨੂੰ ਬਤੀਤ ਕਰਦਾ ਹੈ, ਉਹ ਸੌ ਗੁਣਾ ਹੀ ਫਲ ਪਾਵੇਗਾ। ਬੱਚੇ, ਅੱਜ ਯਾਦ ਰੱਖ ਲਿਓ, ਸਦਾ ਹੀ ਇਹ ਲਿਖ ਲਿਓ, ਇਹ ਲਿਖ ਲਿਓ, ਡਾਇਰੀ ਤੇ ਤੇ ਲਿਖਿਆ ਲਿਖਿਆ, ਦਿਲ ਦੀ ਤਖਤੀ ਤੇ ਲਿਖ ਲਿਓ ਕਿ ਸਾਨੂੰ ਕਾਹਦਾ ਆਦਰ ਕਰਨਾ ਪੈਣਾ ਹੈ। ਹਨਾ, ਮਾਂ ਪਿਓ ਦਾ ਕੀ ਕਰਨਾ ਪੈਣਾ? ਆਦਰ ਕਰਨਾ ਪੈਣਾ ਆ। ਕਿਉਂ ਆਦਰ ਕਰਨਾ ਪੈਣਾ? ਇੱਕ ਆਇਤ ਪੜ੍ਹ ਦੇਣਾ, ਤੁਸੀਂ ਕਹੋਗੇ ਲੰਮਾ ਹੋ ਗਿਆ ਵਚਨ। ਇੱਕੋ ਹੀ ਆਇਤ, ਕਹਾਵਤਾਂ ਦੀ ਪੁਸਤਕ ਤੇਈ ਅਧਿਆਏ ਇਹਦੀ ਬਾਈ ਆਇਤ ਪੜ੍ਹ ਕੇ ਸਮਾਪਤੀ ਕਰ ਦਿੰਦੇ ਆ। ਕਿਉਂ ਆਦਰ ਕਰਨਾ ਪੈਣਾ ਆਪਣੀ ਮਾਂ ਦਾ? ਕਿਉਂ ਆਦਰ ਕਰਨਾ ਪੈਣਾ ਆਪਣੇ ਪਿਓ ਦਾ? ਕਿਉਂ ਆ? ਕਿਉਂ ਪਰਮੇਸ਼ਰ ਇਹ ਗੱਲ ਕਹਿ ਰਿਹਾ? ਆਓ ਪਿਆਰੋ, ਬੜੇ ਗੌਰ ਦੇ ਕੇ ਸੁਣਦੇ ਆ। ਕਹਾਵਤਾਂ ਦੀ ਪੁਸਤਕ ਤੇਈ ਅਧਿਆਇ ਦੀ ਬਾਈ ਆਇਤ ਵਿੱਚੋਂ ਪੜ੍ਹ ਦਿੰਦੇ ਆ। ਕਿਉਂ ਆਦਰ ਕਰਨਾ ਪੈਣਾ ਆਪਣੀ ਮਾਂ ਦਾ, ਆਪਣੇ ਪਿਓ ਦਾ? ਹਾਂਜੀ, ਪੜ੍ਹ ਦਈਏ।
ਆਪਣੇ ਪਿਓ ਦੀ ਗੱਲ ਸੁਣ,
ਆਪਣੇ ਪਿਓ ਦੇ ਆਖੇ ਲੱਗ,
ਜਿਸ ਤੋਂ ਤੂੰ ਜੰਮਿਆ ਹੈ।
ਹਾਂ, ਆਗਿਆਕਾਰੀ ਕਰ ਜਿਹਨੇ ਤੈਨੂੰ ਜੰਮਿਆ ਆ। ਮਾਂ ਪਿਓ ਤੋਂ ਬਿਨਾਂ ਹੋਰ ਨਹੀਂ ਕੋਈ ਬਣਦਾ ਹੁੰਦਾ। ਕਹਿੰਦਾ ਆਗਿਆਕਾਰੀ ਕਰ ਆਪਣੇ ਮਾਂ ਪਿਓ ਦੀ, ਜਿਹਨੇ ਤੈਨੂੰ ਕੀ ਕੀਤਾ ਆ? ਜੰਮਿਆ। ਜਿਹਨੇ ਤੈਨੂੰ ਜੰਮਿਆ ਆ, ਉਹਦਾ ਆਦਰ ਕਰ। ਤੇ ਜਿਹਨੇ ਜੰਮਿਆ ਆ, ਉਹਨੂੰ ਕੋਈ ਪੁੱਛਦਾ ਹੀ ਨਹੀਂ ਆ, ਉਹਦੀ ਕੋਈ ਸਾਰ ਹੀ ਨਹੀਂ ਲੈਂਦਾ। ਸਾਰੀ ਸਾਰੀ ਰਾਤ ਮਾਂ ਵਿਚਾਰੀ ਢੋ ਲਾ ਛੱਡਦੀ ਆ, ਪਿਓ ਢੋ ਲਾ ਛੱਡਦਾ ਆ, ਕਦੋਂ ਮੇਰਾ ਪੁੱਤ ਆਖੇ ਲੱਗੂਗਾ, ਕਦੋਂ ਮੇਰੀ ਧੀ ਆਖੇ ਲੱਗੂਗੀ। ਸੋਚਾਂ 'ਚ ਸੋਚਾਂ 'ਚ ਹੀ ਉਹ ਵਿਚਾਰੇ ਚਲਾਣਾ ਕਰ ਜਾਂਦੇ ਆ, ਪਰ ਪੁੱਤ ਆਖੇ।
ਲੱਗਦਾ? ਮਾਂ ਮਾਂ ਦੇ ਧੀ ਆਖੇ ਲੱਗਦੀ ਨਹੀਂ ਲੱਗਦੀ। ਆਪਣੀ ਮਨਮਤੀ ਬਾਣੀ ਕਹਿ ਰਹੀ ਆ। ਕਿਉਂ ਤੈਨੂੰ ਕਹਿ ਰਿਹਾ ਬਾਣੀ? ਪਰਮੇਸ਼ਰ ਦੀ ਬਾਣੀ ਕਹਿ ਰਹੀ ਆ, ਆਗਿਆਕਾਰੀ ਕਰ ਬੱਚੇ, ਧੀਏ, ਆਪਣੇ ਮਾਂ ਪਿਓ ਦੀ ਆਗਿਆਕਾਰੀ ਕਰ। ਕਿਉਂ ਜੋ ਉਹਨਾਂ ਮਾਂ ਪਿਓ ਨੇ ਤੈਨੂੰ ਕੀ ਕੀਤਾ ਈ? ਜਨਮ ਦਿੱਤਾ ਈ, ਜਨਮ ਦਿੱਤਾ ਈ। ਬਾਣੀ ਕਹਿ ਰਿਹਾ। ਹਾਂਜੀ, ਦੁਬਾਰਾ ਪੜ੍ਹ ਦਿੰਦੇ ਆ।
ਆਪਣੇ ਪਿਓ ਦੀ ਗੱਲ ਸੁਣ,
ਆਪਣੇ ਪਿਓ ਦੀ ਗੱਲ ਸੁਣ, ਜਿਸ ਤੋਂ ਤੂੰ ਜੰਮਿਆ ਹੈ,
ਜਿਸ ਤੋਂ ਤੂੰ ਜੰਮਿਆ ਹੈ, ਅਤੇ ਆਪਣੀ ਮਾਂ ਨੂੰ
ਆਪੇ ਆਪਣੀ ਮਾਂ ਨੂੰ
ਉਹਦੇ ਬੁਢੇਪੇ ਦੇ ਸਮੇਂ ਤੁੱਛ ਨਾ ਜਾਣ।
ਉਹਦੇ ਬੁਢੇਪੇ ਦੇ ਸਮੇਂ ਕੀ ਨਾ ਜਾਣ। ਹਾਂਜੀ, ਜੇ ਮਾਂ ਨੂੰ ਤਾਂ ਚਾਰ ਘਤੌਲੇ ਆ ਗਏ ਤੇ ਬੁੱਢੀਏ ਤੂੰ ਕਿਸੇ ਕੰਮ ਦੀ ਨਹੀਂ, ਚੁੱਪ ਕਰ ਦਿਆ ਕਰ, ਮੇਰੀਆਂ ਗੱਲਾਂ ਵਿੱਚ ਕੀ ਨਾ ਕਰਿਆ ਕਰ, ਦਖਲ ਅੰਦਾਜ਼ੀ ਨਾ ਦਿਆ ਕਰ। ਤੇ ਮਾਂ ਨੂੰ ਨਹੀਂ ਕਹਿਣਾ ਹੁੰਦਾ, ਫਿਰ ਕੀ ਕਹਿਣਗੇ? ਬੁੱਢੜੀ, ਬੁੱਢਾ, ਡੈਡੀ ਵੀ ਨਹੀਂ, ਪਾਪਾ ਵੀ ਨਹੀਂ, ਹਨਾ? ਲੈਂਗੁਏਜ ਕੀ ਹੋ ਜਾਂਦੀ ਆ, ਉਸ ਵੇਲੇ ਬਦਲ ਜਾਂਦੀ। ਉਹ ਬੁੱਢੇ ਨੂੰ ਪਤਾ ਹੀ ਕਿਸੇ ਗੱਲ ਦਾ ਨਹੀਂ, ਆ ਬੁੱਢੜੀ ਤੇ ਐਵੇਂ ਗੱਲਾਂ ਕਰੀ ਜਾਂਦੀ ਆ, ਹਨਾ? ਤੇ ਬਾਣੀ ਕਹਿ ਰਹੀ ਆਗਿਆਕਾਰੀ ਕਰ, ਆਪਣੇ ਲਫ਼ਜ਼ਾਂ ਤੇ ਧਿਆਨ ਦੇ, ਐਵੇਂ ਨਾ ਆਪਣੀ ਮਾਂ ਨੂੰ ਪਿਓ ਨੂੰ ਫਟਕਾਰ, ਬੁਢੇਪੇ ਦੇ ਸਮੇਂ ਉਹਨੂੰ ਤੁੱਛ ਨਾ ਜਾਣਾ, ਕਿਉਂਕਿ ਉਹਨਾਂ ਤੁਹਾਨੂੰ ਕੀ ਦਿੱਤਾ ਆ? ਜਨਮ। ਤੇ ਜਨਮ ਦੇਣ ਵਾਲੇ ਦੇ ਕਦੇ ਵੀ ਗੁਣਾਂ ਨੂੰ ਭੁੱਲਣਾ ਚਾਹੀਦਾ। ਮਾਂ ਪਿਓ ਨੇ ਭਈ ਲੈਟਰਿੰਗ ਧੋਤੀ ਆ, ਹਾਂਜੀ, ਛੋਟੇ ਛੋਟੇ ਹੁੰਦੇ ਆ ਪਾਲਿਆ, ਕਿਉਂਕਿ ਮੈਂ ਵੀ ਬੱਚਿਆਂ ਵਾਲਾ, ਤਿੰਨ ਬੱਚੇ ਆ, ਜਾਣਦਾ ਮੈਂ, ਬੜੇ ਔਖੇ ਹੋ ਕੇ ਬੱਚੇ ਪਾਲੀਦੇ ਆ। ਮੈਂ ਵੀ ਇਸੇ ਤਰ੍ਹਾਂ ਇੱਕ ਵਾਰੀ ਕਹਿ ਬੈਠਾ ਆਪਣੇ ਦਾਸਾਂ ਨੂੰ, ਜਦੋਂ ਗੱਲ ਹੋਈ ਮਾੜੀ ਮੋਟੀ ਤੇ ਮੈਂ ਕਿਹਾ ਵੀ ਤੂੰ ਮੇਰੇ ਲਈ ਕੀ ਕੀਤਾ ਈ? ਤੇ ਕਹਿੰਦਾ ਤੂੰ ਗਾਂਹ ਕਰਕੇ ਵਿਖਾ ਲਈ ਹੁਣ, ਕਹਿੰਦਾ ਤੂੰ ਵੇਖ ਲਈ ਹੁਣ। ਤੇ ਫਿਰ ਜਦੋਂ ਪਤਾ ਲੱਗਾ ਵੀ ਆਦਰ ਤੇ ਸਤਿਕਾਰ ਕੀ ਹੁੰਦਾ ਹੈ, ਤੇ ਪਿਆਰੋ ਵਚਨ ਸਾਡੇ ਜੀਵਨ ਵਿੱਚ ਕੀ ਕਰ ਗਿਆ? ਘਰ ਕਰ ਗਿਆ, ਘਰ ਕਰ ਗਿਆ। ਇਸ ਕਰਕੇ ਅੱਜ ਜਾਣੀਏ ਤੇ ਆਪਣੇ ਮਾਤਾ ਪਿਤਾ ਦਾ ਕੀ ਕਰੀਏ? ਆਦਰ। ਤੇ ਬੁਢੇਪੇ ਦੇ ਸਮੇਂ ਜਦੋਂ ਬਜ਼ੁਰਗ ਹੋ ਗਿਆ ਨਾ, ਤੇ ਉਹਨਾਂ ਨੂੰ ਕਦੇ ਤੁੱਛ ਜਾਣੀਏ, ਐਵੇਂ ਨਾ ਧੱਕੇ ਮਾਰ ਮਾਰ ਕੇ ਕੱਢੀਏ। ਜਿਹਦੇ ਚਾਰ ਪੁੱਤ ਹੁੰਦੇ ਆ, ਪੰਜ ਹੁੰਦੇ ਆ, ਅੱਜ ਤੇਰੀ ਰੋਟੀ ਇੱਧਰ ਹੀ ਤੇ ਭਲਕੇ। ਤੇ ਮਾਂ ਨੇ ਨਹੀਂ ਕਦੀ ਕਿਹਾ ਕਦੀ ਉਧਰੋਂ ਖਾ ਲਈ ਤੇ ਕਦੀ ਮਾਂ ਨੇ ਕਦੀ ਕਿਹਾ ਆ, ਪਿਓ ਨੇ ਕਦੀ ਕਿਹਾ ਆ, ਅੱਜ ਤੂੰ ਉਹ ਚਾਚੇ ਵੱਲੋਂ ਤਾਏ ਵੱਲੋਂ ਖਾ ਲਈ, ਅੱਜ ਨਾ ਇੱਥੇ ਆਈ ਉਹ ਵੱਡੇ ਵੱਲੋਂ ਖਾ ਲਈ। ਨਾ, ਮਾਂ ਨੇ ਕਦੀ ਤਨਖਾਹ ਨਹੀਂ ਪੁੱਛੀ, ਪਿਓ ਨੇ ਕਦੀ ਤਨਖਾਹ ਨਹੀਂ ਪੁੱਛੀ, ਬਸ ਇਹੋ ਹੀ ਪੁੱਛਦਾ ਆ, ਤੂੰ ਸਹੀ ਸਲਾਮਤ ਆ ਨਾ, ਸਹੀ ਸਲਾਮਤ ਆ ਨਾ, ਜਿੱਥੇ ਰਹਿ ਰਿਹਾ ਚੰਗਾ ਆ ਨਾ, ਸੁਖੀ ਆ ਨਾ।
ਤੇ ਮਾਂ ਦਾ ਤੇ ਪਿਓ ਦਾ ਹਿਰਦਾ ਇੱਕ ਇਹੋ ਜਿਹਾ, ਤੇ ਸਾਨੂੰ ਵੀ ਉਸੇ ਤਰ੍ਹਾਂ ਦਾ ਬੱਚਿਆਂ ਨੂੰ ਵੀ ਆਪਣਾ ਹਿਰਦਾ ਬਣਾ ਲੈਣਾ। ਜਦੋਂ ਬਜ਼ੁਰਗ ਹੋ ਜਾਣ ਨਾ ਮਾਂ ਪਿਓ, ਕਦੀ ਉਹਨਾਂ ਨੂੰ ਤੁੱਛ ਜਾਣਨਾ, ਉਹਨਾਂ ਦਾ ਆਦਰ ਕਰਨਾ ਹੈ। ਔਰ ਬਾਣੀ ਨੂੰ ਤੁਸੀਂ ਬੜੇ ਗੌਰ ਦੇ ਕੇ ਤੇ ਧਿਆਨ ਦੇ ਕੇ ਸੁਣਿਆ ਹੈ। ਅੱਜ ਦਾ ਟੌਪਿਕ ਸੀ ਆਪਣੇ ਮਾਤਾ ਪਿਤਾ ਦਾ ਕੀ ਕਰਨਾ ਹੈ, ਆਪਣੇ ਮਾਤਾ ਪਿਤਾ ਦਾ ਕੀ ਕਰਨਾ ਹੈ, ਆਦਰ ਕਰਨਾ ਹੈ। ਜਿਹੜਾ ਆਦਰ ਨਹੀਂ ਕਰਦਾ ਉਹ ਬਰਕਤ ਦੀ ਕੀ ਨਾ ਰੱਖੇ ਉਡੀਕ। ਬਾਣੀ ਨੂੰ ਤੁਸੀਂ ਬੜੇ ਗੌਰ ਦੇ ਕੇ ਧਿਆਨ ਦੇ ਕੇ ਸੁਣਿਆ ਹੈ ਔਰ ਇਹੋ ਹੀ ਪਰਮੇਸ਼ਰ ਦਾ ਪਾਕ ਔਰ ਪਵਿੱਤਰ ਕਲਾਮ ਹੈ। ਪੜ੍ਹੇ ਸੁਣੇ ਜਾਣੇ ਵਾਲਿਆਂ ਨੂੰ ਪਰਮੇਸ਼ਰ ਬਹੁਤ ਸਾਰੀ ਆਸ਼ੀਸ਼ ਔਰ ਬਰਕਤ ਦੇਵੇ। ਆਮੀਨ। ਸਾਰੀ ਸੰਗਤ ਨੂੰ ਰੱਬ ਦੀ ਲਾਸਾਨੀ ਦੇ ਵੱਲੋਂ ਪਿਆਰ ਭਰੀ ਜੈ ਮਸੀਹ।